ਅੱਜ ਬੜੀ ਇੱਕ ਸੁਖਦ ਜਿਹੀ ਖਬਰ ਤੋਂ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ ਕਿ ਜੇ ਫੱਟੀ ਤੁਹਾਨੂੰ ਬੋਲ ਕੇ ਊੜਾੜਾ ਪੜ੍ਹਾਉਣ ਲੱਗ ਜਵੇ, ਜਿਹਨਾਂ ਨੂੰ ਪੰਜਾਬੀ ਦਾ ਉਚਾਰਨ ਨਹੀਂ ਆਉਂਦਾ, ਊੜੇ ਆੜੇ ਨੂੰ ਸਹੀ ਰੂਪ ਦੇ ਵਿੱਚ 35 ਨੂੰ, ਗੁਰਮੁਖੀ ਨੂੰ ਪੜ੍ਹਨ ਸਮਝਣ 'ਚ ਦਿੱਕਤ ਆਉਂਦੀ ਆ, ਜੇਕਰ ਉਹਨਾਂ ਦੇ ਲਈ ਫੱਟੀ ਦੇ ਉੱਤੇ ਉੱਕਰੇ ਹੋਏ 35 ਅੱਖਰ ਬੋਲ ਕੇ ਦੱਸਣ ਲੱਗ ਜਾਣ ਤਾਂ ਕਿੰਨਾ ਚੰਗਾ ਲੱਗੇ। ਜੀ ਹਾਂ, ਇਹ ਸੁਖਾਵੀਂ ਖਬਰ ਤੋਂ ਆਗਾਜ਼ ਕਰਦੇ ਹਾਂ। Global Punjab tv ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ global Punjab tv ਤੇ ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਚੰਗੀ ਤਰ੍ਹਾਂ ਤੁਸੀਂ ਜਾਣਦੇ ਹੋਵੋਗੇ ਸਰਦਾਰ ਸਰਦਾਰਾ ਸਿੰਘ ਜੌਹਲ ਹੋਰਾਂ ਨੂੰ, ਖੇਤੀ ਵਿਗਿਆਨੀਆਂ ਦੇ ਨਾਂ ਨਾਲ ਮਸ਼ਹੂਰ। ਵੈਸੇ ਤਿੰਨ ਖੇਤੀ ਕਾਨੂੰਨਾਂ ਦੇ ਮਾਮਲੇ ਦੇ ਵਿੱਚ ਇੱਕ ਵੱਖਰੀ ਲੀਕ ਵੀ ਖਿੱਚ ਲਈ ਸੀ, ਉਹਨੂੰ ਲੈ ਕੇ ਚਰਚਾ 'ਚ ਵੀ ਰਹੇ। ਡਾਕਟਰ ਸਰਦਾਰਾ ਸਿੰਘ ਜੌਹਲ, ਉਹਨਾਂ ਦੇ ਪੁੱਤਰ ਨੇ ਜੀ ਜਨਮੇਜਾ ਸਿੰਘ ਜੌਹਲ ਹੋਰੀ। ਜਨਮੇਜਾ ਸਿੰਘ ਜੌਹਲ ਹੋਰੀ ਆਪਣੀ ਕੁਦਰਤੀ ਵਿਰਾਸਤ ਨੂੰ ਜਾਂ ਖੇਤੀਬਾੜੀ ਨੂੰ ਜਾਂ ਫੁੱਲ ਬੂਟਿਆਂ ਨੂੰ ਪਿਆਰ ਕਰਨ ਲਈ ਵੀ ਜਾਣੇ ਜਾਂਦੇ ਨੇ। ਉਹ ਆਪਣੀ ਫੋਟੋਗ੍ਰਾਫੀ ਲਈ, ਇਸ ਵਿਧਾ ਲਈ ਵੀ ਜਾਣੇ ਜਾਂਦੇ ਨੇ। ਉਹ ਸਾਹਿਤਕ ਖੇਤਰ ਦੇ ਲਈ ਵੀ ਪਹਿਚਾਣੇ ਜਾਂਦੇ ਨੇ। ਪਰ ਉਹ ਮਾਂ ਬੋਲੀ ਪੰਜਾਬੀ ਦੇ ਪ੍ਰਚਾਰ ਤੇ ਪ੍ਰਸਾਰ ਦੇ ਵਿੱਚ ਵਡਮੁੱਲਾ ਯੋਗਦਾਨ ਪਾਉਣ ਦੇ ਲਈ ਵੀ ਜਾਣੇ ਪਹਿਚਾਣੇ ਜਾਂਦੇ ਨੇ। ਬਿਲਕੁਲ ਜੀ, ਮੈਂ ਡਾਕਟਰ ਜਨਮੇਜਾ ਸਿੰਘ ਜੌਹਲ ਹੋਰਾਂ ਦੀ ਗੱਲ ਕਰ ਰਿਹਾ, ਜਿਹੜਾ ਡਾਕਟਰ ਸਰਦਾਰਾ ਸਿੰਘ ਜੌਹਲ ਹੋਰਾਂ ਦੇ ਸੁਪੁੱਤਰ ਨੇ, ਲੁਧਿਆਣੇ ਖੇਤਰ ਦੇ ਵਾਸੀ ਨੇ ਤੇ ਉਹਨਾਂ ਨੇ ਇੱਕ ਨਿਵੇਕਲੀ ਤਰ੍ਹਾਂ ਦੀ ਫੱਟੀ ਤਿਆਰ ਕੀਤੀ ਆ। ਉਸ ਫੱਟੀ ਤੇ ਗੁਰਮੁਖੀ ਲਿਪੀ ਦੇ ਵਿੱਚ ਊੜਾੜਾ ਉਕਰਿਆ ਤੇ ਉਹ 35 ਅੱਖਰੀ ਫੱਟੀ ਬੋਲ ਕੇ ਪੜ੍ਹਾਉਂਦੀ ਆ, ਦੱਸ ਕੇ ਪੜ੍ਹਾਉਂਦੀ ਆ, ਸਹੀ ਉਚਾਰਨ ਦੀ ਸਿੱਖਿਆ ਦਿੰਦੀ ਆ। ਕਮਾਲ ਦੀ ਹੈ ਫੱਟੀ। ਸੋ ਪੰਜਾਬੀ ਤਾਂ ਪੰਜਾਬੀ, ਪੰਜਾਬੀਆਂ ਦੇ ਨਾਲ ਦੇ ਜਿਹੜੇ ਹੋਰ ਰਿਸ਼ਤੇ ਨੇ, ਪੰਜਾਬੀਆਂ ਦੀ ਜਿਹੜੀ ਹੋਰਨਾਂ ਭਾਸ਼ਾਵਾਂ ਨਾਲ ਸਾਂਝ ਹੈ, ਉਹਨਾਂ ਨੂੰ ਆਪਣੀ ਭਾਸ਼ਾ ਦਾ ਗਿਆਨ ਦਿਵਾਉਣ ਲਈ ਮੈਨੂੰ ਲੱਗਦਾ ਇਹ ਫੱਟੀ ਉੱਥੇ ਤੱਕ ਪਹੁੰਚ ਜਾਣੀ ਚਾਹੀਦੀ ਆ। ਮੈਂ ਇੱਕ ਰਿਪੋਰਟ ਤੁਹਾਡੇ ਸਾਹਮਣੇ ਰੱਖ ਰਿਹਾ, ਇੱਕ ਵਿਸ਼ੇਸ਼ ਇੰਟਰਵਿਊ ਕਹਿ ਲਓ, ਬਕਾਇਦਾ ਤੌਰ ਤੇ ਜਤਿੰਦਰ ਪੰਮੀ ਹੋਰੀ ਪੱਤਰਕਾਰ ਨੇ ਜਲੰਧਰ ਤੋਂ ਪੰਜਾਬੀ ਜਾਗਰਣ ਦੇ, ਉਹਨਾਂ ਦੀ ਇੱਕ ਰਿਪੋਰਟ ਹੈ ਜੀ। ਉਹ ਰਿਪੋਰਟ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿਹੜੀ ਦੱਸਦੀ ਹੈ ਕਿ ਲੰਮੇ ਸਮੇਂ ਤੋਂ ਪੰਜਾਬੀ ਭਾਸ਼ਾ ਦੀ ਸੇਵਾ 'ਚ ਲੱਗੇ ਮਾਂ ਬੋਲੀ ਦੇ ਸਪੂਤ ਪੰਜਾਬੀ ਸਿੱਖਣ ਵਾਲਿਆਂ ਲਈ ਇੱਕ ਅਨੋਖਾ ਯਤਨ ਲੈ ਕੇ ਹਾਜ਼ਰ ਹੋਏ ਨੇ। ਜਨਮੇਜਾ ਸਿੰਘ ਜੌਹਲ ਨੇ ਬਣਾਈ ਹੈ 35 ਦੇ ਅੱਖਰ ਬੋਲਦੀ ਫੱਟੀ। ਇਹ ਰਿਪੋਰਟ ਕਹਿੰਦੀ ਹੈ ਕਿ ਮਾਂ ਬੋਲੀ ਪੰਜਾਬੀ ਦੀ ਬਿਹਤਰੀ ਲਈ ਤੇ ਇਸ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਪਿਛਲੇ ਕਈ ਦਹਾਕਿਆਂ ਤੋਂ ਯੋਗਦਾਨ ਪਾ ਰਹੇ ਪੰਜਾਬੀ ਲੇਖਕ ਤੇ ਫੋਟੋਗ੍ਰਾਫਰ ਜਨਮੇਜਾ ਸਿੰਘ ਜੌਹਲ ਨੇ ਪੰਜਾਬੀ ਭਾਸ਼ਾ ਸਿੱਖਣ ਵਾਲਿਆਂ ਲਈ ਨਿਵੇਕਲੀ ਪਹਿਲ ਕੀਤੀ ਹੈ।
ਉਹਨਾਂ ਪੰਜਾਬੀ ਬੋਲਣ ਵਾਲੀ ਇੱਕ ਫੱਟੀ ਤਿਆਰ ਕੀਤੀ ਹੈ। ਇਸ ਫੱਟੀ ਉੱਤੇ ਲਿਖੇ ਗਏ ਪੰਜਾਬੀ ਭਾਸ਼ਾ ਦੇ ਗੁਰਮੁਖੀ ਲਿਪੀ ਵਾਲੇ ਅੱਖਰ ਹੁਣ ਸਹੀ ਉਚਾਰਨ ਦੇ ਲਈ ਤੁਹਾਨੂੰ ਬੋਲ ਕੇ ਦੱਸਣਗੇ। ਕਹਿੰਦੇ ਨਵੀਂ ਤਕਨੀਕ ਜਿਹੜੀ ਅੱਜ ਕੱਲ੍ਹ ਦੀ ਤਕਨੀਕ ਆ ਗਈ ਹੈ, ਉਸ ਤਕਨੀਕ ਦਾ, ਅਜੋਕੇ ਯੁੱਗ ਦੀ 21ਵੀਂ ਸਦੀ ਦੇ ਯੁੱਗ ਦੀ ਤਕਨੀਕ ਦਾ ਇਸਤੇਮਾਲ ਕਰਕੇ ਕਹਿੰਦੇ ਉਹਨਾਂ ਨੇ ਬਕਾਇਦਾ ਤੌਰ ਤੇ ਇਹ ਫੱਟੀ ਤਿਆਰ ਕੀਤੀ ਹੈ, ਜਿਹਦੇ ਵਿੱਚ ਅੱਖਰਾਂ ਦੇ ਨਾਲ QR code, QR code ਕਹਿੰਦੇ ਆ ਜਿਹਨੂੰ ਆਪਾਂ ਅੱਜ ਕੱਲ੍ਹ ਸਕੈਨ ਕਰਦੇ ਆ ਜਵਾਕ ਪੈਸੇ ਦੇਣ ਲਈ ਵੀ, ਕਿਤੇ ਕੋਈ ਲਿੰਕ ਖੋਲ੍ਹਣ ਲਈ ਵੀ, ਕਾਸੇ ਦੇ ਲਈ ਵੀ, ਉਹ QR code ਇਸ ਫੱਟੀ ਦੇ ਉੱਤੇ ਨਾਲ ਹੈ। ਤੁਸੀਂ ਉਹਨੂੰ ਜਦੋਂ ਜੇ ਸਕੈਨ ਕਰ ਲਓਗੇ ਆਪਣੇ ਮੋਬਾਈਲ ਨਾਲ, ਅੱਜ ਕੱਲ੍ਹ ਉਹ ਖੁੱਲ੍ਹ ਜਾਂਦਾ। ਤੇ ਉਹ ਤੋਂ ਬਾਅਦ ਫਿਰ ਉਹ ਕਹਿੰਦੇ ਜੀ ਇਹ ਕੋਡ ਖੁੱਲ੍ਹਣ ਤੋਂ ਬਾਅਦ ਉਹ ਫੱਟੀ ਫਿਰ ਬੋਲ ਕੇ ਦੱਸਦੀ ਹੈ ਕਿ ਭਾਈ ਊੜੇ ਨੂੰ ਐਂ ਬੋਲਣਾ, ਆੜੇ ਨੂੰ ਐਂ ਬੋਲਣਾ, ਈੜੀ ਨੂੰ ਐਂ ਬੋਲਣਾ, ਸੋ ਸੱਸੇ ਨੂੰ ਐਂ ਬੋਲਣਾ, ਹਾਹੇ ਨੂੰ ਐਂ ਬੋਲਣਾ, ਸੋ ਊੜਾ ਈੜੀ ਸੱਸਾ ਹਾਹਾ, ਸੋ ਇੰਝ ਉਹ ਪੂਰਾ ਪਾਠ ਪੜ੍ਹਾਉਂਦੀ ਹੈ। ਇਹੀ ਨਹੀਂ, ਇਹ ਫੱਟੀ ਪੰਜ ਵੱਖੋ ਵੱਖ ਆਵਾਜ਼ਾਂ ਦੇ ਵਿੱਚ ਸਿਖਾਉਂਦੀ ਹੈ। ਇਹ ਖਾਸ ਗੱਲ ਵੀ ਹੈ। ਪੰਜਾਬੀ ਭਾਸ਼ਾ ਦੀ ਬਿਹਤਰੀ ਲਈ ਹਮੇਸ਼ਾ ਯਤਨਸ਼ੀਲ ਰਹਿਣ ਵਾਲੇ ਕਹਿੰਦੇ ਡਾਕਟਰ ਜਨਮੇਜਾ ਸਿੰਘ ਜੌਹਲ ਨੇ ਉਚੇਚੇ ਤੌਰ ਤੇ ਇਸ ਜਤਿੰਦਰ ਪੰਮੀ ਹੋਰੀ ਪੱਤਰਕਾਰ ਨੇ ਜਿਹੜੇ ਜਲੰਧਰ ਦੇ, ਉਹਨਾਂ ਨਾਲ ਗੱਲਬਾਤ ਕਰਦਿਆਂ ਇਹ ਦੱਸਿਆ ਕਿ 2003 ਚ ਉਹਨਾਂ ਨੇ ਪੰਜਾਬੀ ਭਾਸ਼ਾ ਸਿੱਖਣ ਵਾਲਿਆਂ ਲਈ ਇੱਕ ਰੰਗਦਾਰ ਸਲੇਟ ਤਿਆਰ ਕੀਤੀ ਸੀ। ਹੁਣ ਜਿਹੜੇ ਸਰਕਾਰੀ ਸਕੂਲਾਂ ਚੋਂ ਮਤਲਬ ਮੇਰੇ ਵਾਲੀ ਪੀੜ੍ਹੀ ਤੱਕ ਪੜ੍ਹ ਕੇ ਨਿਕਲੇ ਨੇ, ਘੱਟੋ ਘੱਟ ਉਹਨਾਂ ਨੂੰ ਫੱਟੀ ਤੇ ਸਲੇਟ ਦੀ ਅਹਿਮੀਅਤ ਦਾ ਜ਼ਰੂਰ ਪਤਾ ਹੋਣਾ। ਸਲੇਟ ਤੇ ਸਲੇਟੀ, ਫੱਟੀ ਕਲਮ ਤੇ ਦਵਾਤ। ਸੋ ਇਹ ਅਸੀਂ ਜਾਣਦੇ ਹਾਂ ਕਿ ਉਹਦੀ ਕਿੰਨੀ ਇੱਕ ਮਹਿਕ, ਉਸ ਸਿਆਹੀ ਦੀ ਮਹਿਕ ਵੀ ਦਿਲਾਂ 'ਚ ਕਿਵੇਂ ਵੱਸਦੀ ਆ। ਉਹ ਕਹਿੰਦੇ ਜੀ 2003 'ਚ ਉਹਨਾਂ ਨੇ ਪੰਜਾਬੀ ਭਾਸ਼ਾ ਸਿੱਖਣ ਵਾਲਿਆਂ ਲਈ ਇੱਕ ਰੰਗਦਾਰ ਸਲੇਟ ਤਿਆਰ ਕੀਤੀ ਸੀ, ਜਿਸ ਨੂੰ ਭਰਵਾਂ ਹੁੰਗਾਰਾ ਮਿਲਿਆ ਸੀ। ਲੋਕਾਂ ਵੱਲੋਂ ਮਿਲੇ ਪਿਆਰ ਸਦਕਾ ਉਹਨਾਂ ਮਾਂ ਬੋਲੀ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਇੱਕ ਹੋਰ ਪੁਲਾਂਘ ਪੁੱਟੀ, ਇੱਕ ਹੋਰ ਨਵਾਂ ਕਦਮ ਲਿਆ ਕਿ ਉਹਨਾਂ ਨੇ ਇੱਕ ਹੁਣ ਫੱਟੀ ਤਿਆਰ ਕਰ ਦਿੱਤੀ। ਕਹਿੰਦੇ ਜੀ ਇਹਨਾਂ ਯਤਨਾਂ ਦੇ ਤਹਿਤ ਉਹਨਾਂ ਨੇ ਹੁਣ ਬੋਲਣ ਵਾਲੀ 35 ਅੱਖਰਾਂ ਵਾਲੀ ਫੱਟੀ ਬਣਾਈ ਹੈ। ਇਸ ਫੱਟੀ ਉੱਤੇ QR code ਲੱਗਿਆ ਹੋਇਆ, ਜਿਸ ਨੂੰ ਤੁਸੀਂ ਆਪਣੇ ਮੋਬਾਈਲ ਫੋਨ ਨਾਲ ਸਕੈਨ ਕਰ ਲਓਗੇ ਤਾਂ ਸਕੈਨ ਕਰਨ ਤੋਂ ਬਾਅਦ ਫੱਟੀ ਵੱਖੋ ਵੱਖ ਪੰਜ ਆਵਾਜ਼ਾਂ ਦੇ ਵਿੱਚ ਤੁਹਾਨੂੰ ਉਚਾਰਨ ਸਿਖਾਏਗੀ 35 ਅੱਖਰਾਂ ਦਾ, ਊੜੇ ਆੜੇ ਦਾ ਉਚਾਰਨ ਸਿਖਾਏਗੀ ਕਿ ਬੋਲਣਾ ਕਿਵੇਂ ਹੈ। ਗੁਰਮੁਖੀ ਨੂੰ ਪੜ੍ਹਨ ਦੇ ਵਿੱਚ, ਬੋਲਣ ਦੇ ਵਿੱਚ ਤੁਹਾਨੂੰ ਮਹਾਰਤ ਹਾਸਲ ਕਰਨ ਦਾ ਇਹ ਗੁਰ ਸਿਖਾਏਗੀ ਇਹ ਬੋਲਣ ਵਾਲੀ ਫੱਟੀ। ਜਨਮੇਜਾ ਸਿੰਘ ਜੌਹਲ ਹੋਰਾਂ ਨੇ ਕਹਿੰਦੇ ਇਹ ਵੀ ਦੱਸਿਆ ਕਿ ਪੰਜ ਆਵਾਜ਼ਾਂ ਜਿਹੜੀਆਂ ਇਹਦੇ ਵਿੱਚ ਸ਼ਾਮਲ ਨੇ ਉਹ ਵੱਖੋ ਵੱਖ ਨੇ, ਵੱਖੋ ਵੱਖ ਹਸਤੀਆਂ ਦੀਆਂ ਆਵਾਜ਼ਾਂ ਨੂੰ ਇਹਦੇ ਵਿੱਚ ਥਾਂ ਦਿੱਤਾ ਗਿਆ। ਕਿਊਆਰ ਕੋਡ ਸਕੈਨ ਕਰਕੇ ਜਦੋਂ ਤੁਸੀਂ ਉਹ ਆਵਾਜ਼ਾਂ ਸੁਣੋਗੇ, ਉਹਨਾਂ ਆਵਾਜ਼ਾਂ ਦੇ ਵਿੱਚ ਕਹਿੰਦੇ ਜੀ ਜੇਕਰ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਪ੍ਰਵੀਨ ਕੁਮਾਰ ਹੋਰਾਂ ਦੀ ਆਵਾਜ਼ ਹੈ, ਪ੍ਰਵੀਨ ਕੁਮਾਰ ਛਾਬੜਾ ਹੋਰਾਂ ਦੀ ਆਵਾਜ਼ ਹੈ, ਇਹਦੇ ਵਿੱਚ ਡਾਕਟਰ ਜਗਪ੍ਰੀਤ ਕੌਰ ਹੋਰਾਂ ਦੀ ਆਵਾਜ਼ ਹੈ, ਇਸੇ ਦੇ ਵਿੱਚ ਗੁਰਦੀਪ ਸਿੱਧੂ ਹੋਰਾਂ ਦੀ ਤੇ ਡਾਕਟਰ ਬਲਵਿੰਦਰ ਕਾਲੀਆ ਹੋਰਾਂ ਦੀ ਆਵਾਜ਼ ਹੈ। ਸੋ ਇੰਜ ਕਹਿੰਦੇ ਜੀ ਵੱਖੋ ਵੱਖ ਪੰਜ ਆਵਾਜ਼ਾਂ ਨੇ, ਡਾਕਟਰ ਜਗਪ੍ਰੀਤ ਕੌਰ, ਪ੍ਰਵੀਨ ਕੁਮਾਰ ਛਾਬੜਾ, ਅਮਨ ਕੰਗ ਜੀ, ਗੁਰਦੀਪ ਸਿੱਧੂ ਤੇ ਡਾਕਟਰ ਬਲਵਿੰਦਰ ਕਾਲੀਆ। ਇਹਨਾਂ ਦੀਆਂ ਪੰਜਾਂ ਦੀਆਂ ਆਵਾਜ਼ਾਂ ਨੇ। ਔਰ ਖਾਸ ਗੱਲ ਇਹ ਹੈ ਕਿ ਆਵਾਜ਼ਾਂ ਨੂੰ ਉਮਰ ਦੇ ਤਕਾਜ਼ੇ ਨੂੰ ਧਿਆਨ 'ਚ ਰੱਖ ਕੇ ਇਸ ਫੱਟੀ ਦੇ ਵਿੱਚ ਸ਼ਾਮਲ ਕੀਤਾ ਗਿਆ ਕਿ ਉਹ ਉਮਰ ਦਾ ਤਕਾਜ਼ਾ, ਜਵਾਕ ਇਸ ਨੂੰ ਸਿੱਖਣ ਲੱਗਿਆਂ ਕਿਵੇਂ ਉਚਾਰਦੇ ਨੇ ਤੇ ਬਜ਼ੁਰਗਾਂ ਦੇ ਲਈ ਇਹ ਕਿਵੇਂ ਹੈ, ਜਾਂ ਜਿਹੜੇ ਮਾਡਲ ਸਕੂਲਾਂ ਦੇ, ਕਨਵੈਂਟ ਸਕੂਲਾਂ ਦੇ ਪੜ੍ਹਦੇ ਜਵਾਕ ਨੇ ਉਹਨਾਂ ਦੇ ਲਈ ਕਿਵੇਂ ਹੈ। ਤੇ ਇਹਦੇ ਨਾਲ ਨਾਲ ਜੇਕਰ ਆਪਾਂ ਆਪਣੇ ਪੰਜਾਬ ਦੇ ਹਵਾਲੇ ਨਾਲ ਗੱਲ ਕਰੀਏ, ਮੋਟਾ ਜਿਹਾ ਤਾਂ ਆਪਾਂ ਕਹਿ ਦਿੰਦੇ ਹਾਂ ਕਿ ਮਾਝਾ, ਮਾਲਵਾ, ਦੁਆਬਾ, ਪੁਆਧ, ਪਰ ਕਹਿੰਦੇ ਕਿ 37 ਦੇ ਕਰੀਬ ਖੇਤਰ ਬਣਦੇ ਆ। ਮਤਲਬ ਜਿਵੇਂ ਕਿਹਾ ਜਾਂਦਾ ਕਿ ਇੰਨੇ ਕੋਹ ਤੇ ਜਾ ਕੇ ਬੋਲੀ ਬਦਲ ਜਾਂਦੀ ਹੈ, ਉਸ ਵੱਲ ਨੂੰ ਕਹਿੰਦੇ ਕਿ 37 ਖਿੱਤੇ ਬਣਦੇ ਆ ਸਾਡੇ, ਤੇ ਉਹਨਾਂ ਹਰ ਖਿੱਤੇ ਦੇ ਵਿੱਚ ਬੋਲਣ ਦਾ ਅੰਦਾਜ਼ ਵੱਖਰਾ ਹੈ, ਉਚਾਰਨ ਦਾ ਅੰਦਾਜ਼ ਵੱਖਰਾ ਹੈ, ਆਪਣੀ ਗੱਲ ਬਿਆਨ ਕਰਨ ਦਾ ਅੰਦਾਜ਼ ਵੱਖਰਾ ਹੈ। ਸੋ ਇਸ ਗੱਲ ਨੂੰ ਵੀ ਉਹਨਾਂ ਨੇ ਧਿਆਨ ਰੱਖਿਆ ਕਿ ਅੱਖਰਾਂ ਦਾ ਜਿਹੜਾ ਸਿੱਖਣਾ ਜਿਹੜੇ ਵਿਅਕਤੀ ਨੇ ਉਹ ਕਿਸ ਖਿੱਤੇ ਤੋਂ ਆਉਂਦਾ, ਕਿਸ ਉਮਰ ਵਰਗ ਤੋਂ ਆਉਂਦਾ ਹੈ, ਕਿਸ ਵਿੱਦਿਅਕ ਹਵਾਲੇ ਨਾਲ ਵੀ, ਸਰਕਾਰੀ ਸਕੂਲ ਵਾਲਾ ਹੈ, ਪ੍ਰਾਈਵੇਟ ਸਕੂਲ ਵਾਲਾ ਹੈ, ਹਿੰਦੀ ਵਾਲਾ ਹੈ, ਪੰਜਾਬੀ ਵਾਲਾ ਹੈ, ਅੰਗਰੇਜ਼ੀ ਵਾਲਾ ਹੈ, ਕਨਵੈਂਟ ਵਾਲਾ ਹੈ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਵਾਲਾ ਜੰਮਪਲ ਹੈ। ਸੋ ਉਸ ਨੂੰ ਧਿਆਨ 'ਚ ਵੀ ਰੱਖ ਕੇ ਪੰਜ ਆਵਾਜ਼ਾਂ ਅਹਿਮ ਭੂਮਿਕਾ ਨਿਭਾਉਂਦੀਆਂ ਨੇ। ਉਹ ਕਹਿੰਦੇ ਜੀ ਕਿ ਜਦੋਂ ਬਣਾਈ ਸੀ ਇਹ ਬੋਲਣ ਵਾਲੀ ਫੱਟੀ, ਤਦ ਨਹੀਂ ਪਤਾ ਸੀ ਕਿ ਇਹਨੂੰ ਇੰਨਾ ਮੁਕਾਮ ਹਾਸਲ ਹੋਊਗਾ, ਇੰਨਾ ਪਿਆਰ। ਡਾਕਟਰ ਜਨਮੇਜਾ ਸਿੰਘ ਜੌਹਲ ਹੋਰੀ ਕਹਿੰਦੇ ਕਿ ਅੱਜ ਆਸਟ੍ਰੇਲੀਆ ਤੱਕ ਇਹਦੀ ਮੰਗ ਹੈ। ਉਹ ਕਹਿੰਦੇ ਕਿ ਇਸ ਫੱਟੀ ਦਾ ਪਹਿਲਾ ਤਜਰਬਾ ਮੈਂ ਆਸਟ੍ਰੇਲੀਆ 'ਚ ਹੀ ਕੀਤਾ ਤੇ ਉਹ ਤੋਂ ਆਸਟ੍ਰੇਲੀਆ 'ਚ ਅੱਜ ਤੱਕ ਇਹਦੀ ਮੰਗ ਬਰਕਰਾਰ ਤੇ ਹੁਣ ਦੁਨੀਆ ਭਰ ਦੇ ਮੁਲਕਾਂ ਦੇ ਵਿੱਚ ਇਸ ਦੀ ਮੰਗ ਲਗਾਤਾਰ ਵੱਧਦੀ ਜਾ ਰਹੀ ਹੈ। ਹੁਣ ਤੱਕ ਕਹਿੰਦੇ ਹਜ਼ਾਰਾਂ ਫੱਟੀਆਂ ਬਣ ਕੇ ਇਸ ਮਾਂ ਬੋਲੀ ਦੀ ਸੇਵਾ ਲਈ ਪਹੁੰਚ ਚੁੱਕੀਆਂ। ਹੁਣ ਤੁਸੀਂ ਕਹੋਗੇ ਜੀ, ਕਈ ਵਾਰ ਬੰਦੇ ਨੂੰ ਲੱਗਦਾ ਕਿ ਇਹ ਤਾਂ ਭਾਈ ਮੋਟੀ ਕਮਾਈ ਦਾ ਸਾਧਨ ਹੋਣਾ। 150 ਕੁ ਰੁਪਏ 'ਚ ਫੱਟੀ ਤਿਆਰ ਕਰਕੇ ਦਿੰਦੇ ਨੇ। ਮਤਲਬ ਆ ਜਿਹੜੀਆਂ ਦੁਕਾਨਾਂ ਖੁੱਲ੍ਹੀਆਂ ਨੇ ਨਾ, ਮਤਲਬ ਪੰਜਾਬੀ ਦੇ ਨਾਂ 'ਤੇ, ਅੱਖਰਾਂ ਦੇ ਨਾਂ 'ਤੇ, ਆਪਣੇ ਆਪ ਨੂੰ ਮਾਂ ਬੋਲੀ ਦੇ ਸੇਵਾਦਾਰ ਦੱਸਣ ਦੇ ਨਾਂ 'ਤੇ, ਜਾਂ ਫਿਰ ਆ ਡਿਜ਼ਾਈਨਿੰਗ ਵਾਲੀਆਂ ਦੁਕਾਨਾਂ ਦੁਕੂਨਾਂ ਸ਼ਹਿਰਾਂ 'ਚ ਖੁੱਲ੍ਹੀਆਂ ਨੇ, ਜੇ ਉਹਨਾਂ ਤੋਂ ਪ੍ਰਿੰਟ ਵੀ ਕਢਾਓ ਨਾ ਤਾਂ ਉਹ ਵੀ 2-200, 3-300 ਰੁਪਈਆ, 4-400 ਰੁਪਈਆ, ਥੋੜ੍ਹਾ ਬਹੁਤ ਜ਼ਿਆਦਾ ਮੌਲ ਮੂਲ 'ਚ ਖੁੱਲ੍ਹੀ ਹੈ ਕਿਸੇ ਤਾਂ 5-500 ਰੁਪਈਆ ਵੀ। ਇਹ 150 ਰੁਪਏ 'ਚ ਫੱਟੀ ਤਿਆਰ ਕਰਕੇ ਦੇ ਰਹੇ। ਸੋ ਅਗਲੇ ਦੀ ਲਾਗਤ ਤਾਂ ਲੱਗਦੀ ਆ ਭਾਈ ਕੁਛ, ਸੋ ਇਸ ਲਈ ਇਸ ਨੂੰ ਤੁਸੀਂ ਇਸ ਹਵਾਲੇ ਨਾਲ ਸਮਝਣ ਦੀ ਲੋੜ ਹੈ ਕਿ ਉਹ ਕਹਿੰਦੇ 150 ਕੁ ਰੁਪਏ ਦੀ ਇਹ ਫੱਟੀ ਤਿਆਰ ਹੁੰਦੀ ਆ। ਅੱਜ ਦੀ ਤਰੀਕ 'ਚ 80 ਤੋਂ ਲੈ ਕੇ 90 ਦੇਸ਼ਾਂ ਦੇ ਵਿੱਚ ਇਹ ਗੁਰਮੁਖੀ ਵਾਲੀ ਬੋਲਣ ਵਾਲੀ ਫੱਟੀ ਪਹੁੰਚ ਚੁੱਕੀ ਆ। ਸੋ ਇਹ ਉਹਨਾਂ ਦੇ ਵਡਮੁੱਲਾ ਯੋਗਦਾਨ ਹੈ, ਸੋ ਜਿਸ ਯੋਗਦਾਨ ਨੂੰ ਤੁਸੀਂ ਲਾਂਭਿਆ ਨਹੀਂ ਕਰ ਸਕਦੇ। ਇਸ ਲਈ ਮੇਰਾ ਦਿਲ ਕੀਤਾ ਕਿ ਅੱਜ global Punjab tv ਦੇ ਦਰਸ਼ਕਾਂ ਦੇ ਲਈ ਸੁਖਾਵੀਂ ਖਬਰ ਤੋਂ ਖਬਰ ਸ਼ੁਰੂ ਕਰੀਏ। ਰੋਜ਼ ਆ ਜੀ ਇੱਧਰ ਚਲਾ ਗਿਆ ਜੀ, ਉਹ ਆ ਗਿਆ ਜੀ, ਉਹ ਪਾਰਟੀ ਛੱਡ ਗਿਆ ਜੀ, ਉਹਨੂੰ ਟਿਕਟ ਮਿਲ ਗਈ ਜੀ, ਰੋਜ਼ ਇਹ ਕਰਦੇ ਹਾਂ, ਕਰਾਂਗੇ, ਹੁਣ ਵੀ ਕਰਾਂਗੇ। ਖਬਰਾਂ ਹੈਗੀਆਂ ਉਹ ਵੀ ਆਪਣੇ ਕੋਲ, ਪਰ ਇਹ ਖਬਰ ਉਹਦੇ ਨਾਲੋਂ ਵੀ ਅਹਿਮੀਅਤ ਰੱਖਦੀ ਸੀ। ਸੋ ਅੱਜ ਇਸੇ ਲਈ ਮੈਂ ਸਭ ਤੋਂ ਪਹਿਲੀ ਖਬਰ ਇਹੀ ਲਈ ਕਿ ਅੱਜ ਇਹਦੇ ਪਰ ਗੱਲ ਹੋਣੀ ਬਹੁਤ ਜ਼ਰੂਰੀ ਹੈ। ਚਲੋ ਫਿਰ ਆਪਾਂ ਹੋਰ ਖਬਰਾਂ ਤੇ ਵੀ ਗੱਲ ਕਰ ਲੈਂਦੇ ਹਾਂ। ਆਪਾਂ ਹਰ ਰੋਜ਼ ਰਾਜਨੀਤਿਕ ਪਹਿਲੂ ਤੋਂ ਪੰਜਾਬ ਦੇ ਚੋਣ ਪਿੜ ਦੇ ਹਵਾਲੇ ਨਾਲ ਗੱਲ ਕਰਦੇ ਹਾਂ। ਕੱਲ੍ਹ ਮੈਂ ਉਹਨਾਂ ਕਾਂਗਰਸੀ ਉਮੀਦਵਾਰਾਂ ਦੀ ਗੱਲ ਕਰ ਰਿਹਾ ਸੀ ਜਿਨ੍ਹਾਂ ਨੂੰ ਆਪਣੇ ਘਰ 'ਚ ਚੁਣੌਤੀ ਮਿਲ ਰਹੀ ਹੈ, ਜਿਨ੍ਹਾਂ ਦੇ ਆਪਣੇ ਘਰੇ ਕਲੇਸ਼ ਹੈ। ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਨੇ, 12 ਐਲਾਨੀਆਂ ਨੇ ਅਜੇ ਕਾਂਗਰਸ ਨੇ, ਪਰ 10 ਦੇ ਉੱਤੇ ਉਹਨਾਂ ਦਾ ਕਾਟੋ ਕਲੇਸ਼ ਹੈ। ਆਪਾਂ ਕੱਲ੍ਹ ਪੂਰੀ ਵਿਸਤਾਰ ਚਰਚਾ ਕੀਤੀ। ਅੱਜ ਮੈਂ ਭਾਜਪਾਈ ਉਮੀਦਵਾਰਾਂ ਦਾ ਵੀ ਪੋਸਟਮਾਰਟਮ ਕਰੂੰਗਾ ਕਿ ਉਹ ਉਮੀਦਵਾਰ ਕਿਵੇਂ ਕਿੱਥੇ ਚੁਣੌਤੀ ਨਾਲ ਜੂਝ ਰਹੇ ਨੇ, ਕਿੱਥੇ ਮੁਸ਼ਕਲਾਂ ਜੂਝ ਰਹੇ ਨੇ। ਕਿਸਾਨੀ ਝੰਡੇ ਤਾਂ ਮਿੱਤਰੋ ਟੱਕਰਨਗੇ ਹੀ ਟੱਕਰਨਗੇ। ਜਦੋਂ ਤੁਸੀਂ ਉਸ ਧਿਰ ਨਾਲ ਖੜੋਗੇ ਜਿਹੜੀ ਧਿਰ ਨੇ ਵਾਅਦੇ ਕਰਕੇ ਮੁੱਕਰੀ ਹੋਵੇ, ਤਾਂ ਫਿਰ ਇਸ ਚੁਣੌਤੀ ਦਾ ਸਾਹਮਣਾ ਤਾਂ ਕਰਨਾ ਪੈਣਾ। ਪਰ ਉਹ ਤੋਂ ਬਿਨਾਂ ਤੁਹਾਡੇ ਲਈ ਜਿਹੜੀ ਘਰੇਲੂ ਚੁਣੌਤੀਆਂ ਨੇ, ਪਾਰਟੀ ਦੇ ਅੰਦਰ ਦੀਆਂ ਚੁਣੌਤੀਆਂ ਨੇ, ਉਹਦਾ ਵੀ ਜ਼ਿਕਰ ਕਰਾਂਗੇ। ਪਰ ਉਹ ਤੋਂ ਪਹਿਲਾਂ ਅੱਜ ਕੁਝ ਇੱਕ ਵੱਖਰੇ ਜਿਹੇ ਤੜਕੇ ਵਾਲੀ ਖਬਰ। ਉਮੀਦਵਾਰ ਵੱਖ-ਵੱਖ ਪਾਰਟੀਆਂ ਦੇ ਨੇ, ਨਾਮੀ ਨੇ, ਕੋਈ 3 ਵਾਰ ਸੰਸਦ ਜਾ ਆਇਆ, ਕੋਈ 4 ਵਾਰ ਜਾ ਆਇਆ, ਕੋਈ 2 ਵਾਰ ਜਾ ਆਇਆ, ਕੋਈ ਮੰਤਰੀ ਹੈ, ਕੋਈ MLA ਰਹਿ ਲਿਆ, ਕੋਈ ਪਹਿਲੀ ਵਾਰ ਲੋਕ ਸਭਾ ਦੀ ਚੋਣ ਲੜ ਰਿਹਾ। ਮਤਲਬ ਜੇ ਠੀਕ ਠਾਕ ਨੇ ਤਾਂ ਭਾਈ 35-40 ਸਾਲ ਦੇ ਤਾਂ ਸਾਰੇ ਹੀ ਹੈਗੇ, ਕਈ ਤਾਂ ਅੱਧੇ ਤੋਂ ਜ਼ਿਆਦਾ ਤਾਂ 50 ਸਾਲ ਦੇ ਗੇੜ ਵਾਲੇ ਨੇ, ਪਰ ਨਾਮ ਕਹਿੰਦੇ ਜਵਾਕਾਂ ਵਾਲੇ ਹੀ ਨੇ ਜੀ। ਕੀ ਬਿੱਟੂ, ਕੀ ਬੱਬੂ, ਕੀ ਪੱਪੀ, ਕੀ ਕਾਕਾ, ਕੀ ਚੰਨੀ, ਕੀ ਸ਼ੈਰੀ, ਕੀ ਮੰਨਾ, ਕੀ ਮਤਲਬ ਕਮਾਲ ਦੇ ਨਾਮ ਨੇ। ਅੱਜ ਆਪਾਂ ਇਹਨਾਂ ਨਾਮਾਂ ਦੇ ਹਵਾਲੇ ਨਾਲ ਗੱਲ ਕਰਦੇ ਹਾਂ ਕਿ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਤੋਂ ਵੱਖ-ਵੱਖ ਪਾਰਟੀਆਂ ਦੇ ਜਿਹੜੇ ਉਮੀਦਵਾਰ ਲੜ ਰਹੇ ਨੇ, ਉਹ ਆਪਣੇ ਅਧਿਕਾਰਕ ਤੌਰ ਤੇ ਆਪਣੇ ਦਸਤਾਵੇਜ਼ੀ ਰੂਪ 'ਚ, ਕਾਗਜ਼ ਪੱਤਰੀ ਰੂਪ 'ਚ, ਸਰਟੀਫਿਕੇਟ ਰੂਪ 'ਚ, ਬੈਂਕ ਰੂਪ 'ਚ ਕਾਗਜ਼ ਦਾਖਲ ਕਰਨ ਲੱਗਿਆਂ ਆਪਣਾ ਉਹ ਨਾਮ ਲਿਖਦੇ ਨੇ ਜਿਹੜਾ ਉਹਨਾਂ ਦਾ ਆਧਾਰ ਕਾਰਡ 'ਚ, ਪੈਨ ਕਾਰਡ 'ਚ ਹੋਣਾ। ਪਰ ਚੋਣ ਪ੍ਰਚਾਰ ਵਾਲੇ ਬੋਰਡਾਂ ਦੇ ਉੱਤੇ, ਇਸ਼ਤਿਹਾਰਾਂ ਦੇ ਉੱਤੇ, ਪ੍ਰਚਾਰ ਦੇ ਦੌਰਾਨ, ਮੀਡੀਆ ਦੀਆਂ ਸੁਰਖੀਆਂ 'ਚ ਜਾਂ ਉਹਨਾਂ ਦੇ ਸਾਥੀ ਲੀਡਰਾਂ ਵੱਲੋਂ ਰੈਲੀਆਂ ਦੇ ਦੌਰਾਨ ਜਿਹੜੇ ਨਾਮਾਂ ਨਾਲ ਜਾਣੇ ਜਾਂਦੇ ਨੇ, ਉਹ ਨਾਮ ਉਹਨਾਂ ਦੇ ਇੰਨੇ ਪ੍ਰਚਲਿਤ ਹੋ ਗਏ ਕਿ ਹੁਣ ਉਹ ਨਾਮਾਂ ਨੂੰ ਜੇ ਲਾਂਭੇ ਕਰਦੇ ਨੇ ਤਾਂ ਉਹਨਾਂ ਦੀ ਪਹਿਚਾਣ ਨਾ ਰਹੇ। ਜੇ ਮੈਂ ਇਕੱਲਾ ਰਵਨੀਤ ਸਿੰਘ ਕਹੂੰਗਾ ਤਾਂ ਤੁਹਾਨੂੰ ਸਮਝ ਨਹੀਂ ਆਉਂਦੀ, ਕਹੋਗੇ ਰਵਨੀਤ ਬਿੱਟੂ। ਜੇ ਮੈਂ ਚਰਨਜੀਤ ਸਿੰਘ ਗੱਲ ਕਰੂੰਗਾ ਤੁਸੀਂ ਕਹੋਗੇ ਕਿਹੜਾ ਚਰਨਜੀਤ? ਜੇ ਮੈਂ ਚਰਨਜੀਤ ਚੰਨੀ ਦੀ ਗੱਲ ਕਰੂੰਗਾ ਤੁਸੀਂ ਜਦੇ ਕਹੋਗੇ ਹਾਂ। ਜੇ ਮੈਂ ਗੁਰਪ੍ਰੀਤ ਦੀ ਗੱਲ ਕਰੂੰਗਾ ਤੁਸੀਂ ਕਹੋਗੇ ਕਿਹੜਾ? ਜੇ ਮੈਂ ਗੁਰਪ੍ਰੀਤ ਜੀਪੀ ਦੀ ਗੱਲ ਕਰੂੰਗਾ ਤੁਸੀਂ ਕਹੋਗੇ ਹਾਂ। ਮੀਤ ਹੇਅਰ ਦੀ ਗੱਲ ਕਰੂੰਗਾ ਤੁਸੀਂ ਕਹੋਗੇ ਹਾਂ। ਸੋ ਇਸ ਤਰ੍ਹਾਂ ਇਹ ਨਾਮ, ਹਾਂ ਪਿੰਡਾਂ ਦੇ ਨਾਮ ਕਿੰਨਿਆਂ ਨੇ ਆਪਣੇ ਨਾਲ ਲਾਏ ਨੇ, ਉਹ ਇੱਕ ਵੱਖਰਾ ਪਹਿਲੂ ਹੈ। ਮਤਲਬ ਪ੍ਰੇਮ ਸਿੰਘ ਚੰਦੂ ਮਾਜਰਾ, ਗੁਰਮੀਤ ਸਿੰਘ ਖੁੱਡੀਆਂ, ਹੈ ਨਾ, ਉਹ ਪਿੰਡ ਦਾ ਨਾਮ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਉਹ ਇੱਕ ਵੱਖਰਾ। ਮੈਂ ਆਪਣੇ ਨਾਂ ਨਾਲ ਲਾਉਣਾ ਦੀਪਕ ਸ਼ਰਮਾ ਚਨਾਰਥਲ ਪਿੰਡ ਦਾ ਨਾਮ। ਸੋ ਇਹ ਪਰ ਮੈਂ ਜਵਾਕਾਂ ਵਾਲੇ ਨਾਮ ਜਿਹੜੇ ਬਚਪਨ 'ਚ ਕਦੇ ਘਰ ਦੇ ਗਲੀ ਮੁਹੱਲੇ ਵਾਲੇ ਰਿਸ਼ਤੇਦਾਰਾਂ ਨੇ ਸ਼ੁਰੂ ਕੀਤੇ, ਉਹਨਾਂ ਦੇ ਨਾਂ ਇੰਨੇ ਪੱਕ ਗਏ ਕਿ ਤੱਕ ਖੜੇ ਨੇ, ਜਿਨ੍ਹਾਂ 'ਚ ਕੋਈ ਰਿੰਕੂ ਆ, ਕੋਈ ਟੀਨੂ ਆ, ਕੋਈ ਕਾਕਾ ਏ, ਕੋਈ ਰਾਜਾ ਏ, ਕੋਈ ਪੱਪੀ ਆ, ਕੋਈ ਬਿੱਟੂ ਆ, ਕੋਈ ਬੱਬੂ ਆ, ਕੋਈ ਸ਼ੈਰੀ ਆ, ਹੈਂ, ਕੋਈ ਮਤਲਬ ਮੰਨਾ ਏ, ਕੋਈ ਜੀਪੀ ਆ, ਹੈਂ, ਤੇ ਕੋਈ ਚੰਨੀ ਆ, ਪੁੱਛੋ ਨਾ ਸੀ। ਚਲੋ ਆਪਾਂ ਸ਼ੁਰੂ ਕਰ ਲੈਂਦੇ ਹਾਂ ਇੱਥੋਂ ਖਬਰ। ਹੁਣ ਇਹਨਾਂ ਨਾਮਾਂ ਦੇ ਵਿੱਚੋਂ ਜਦੋਂ ਆਪਾਂ ਦੇਖਦੇ ਹਾਂ ਤਾਂ ਮੈਂ ਦੇਖਦਾ ਜੀ ਕਿ ਰਵਨੀਤ ਸਿੰਘ ਬਿੱਟੂ ਕਾਂਗਰਸ ਦੇ ਉਮੀਦਵਾਰ ਰਹੇ, ਜਿੱਤਦੇ ਰਹੇ, 3 ਵਾਰ ਸੰਸਦ ਦੀਆਂ ਪੌੜੀਆਂ ਚੜ੍ਹ ਚੁੱਕੇ ਨੇ, ਚੌਥੀ ਵਾਰ ਭਾਜਪਾ ਦੇ ਟਿਕਟ ਤੋਂ ਜਾਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਲੋਕ ਬਿੱਟੂ ਦੇ ਨਾਂ ਨਾਲ ਜਾਣਦੇ ਨੇ। ਚਰਚਿਤ ਨਾਮ ਹੈ, ਵੈਸੇ ਪੂਰਾ ਨਾਮ ਰਵਨੀਤ ਸਿੰਘ ਬਿੱਟੂ ਹੈ, ਪਰ ਉਹਨਾਂ ਦੀ ਪਹਿਚਾਣ ਬਿੱਟੂ ਦੇ ਨਾਂ ਨਾਲ ਹੈ। ਇਸੇ ਤਰ੍ਹਾਂ ਉਹਨਾਂ ਦਾ ਮੁਕਾਬਲਾ ਜਿਹੜੇ ਉਮੀਦਵਾਰ ਨਾਲ ਹੈ, ਕਹਿੰਦੇ ਜੀ ਉਹਨੂੰ ਪੱਪੀ ਦੇ ਨਾਂ ਨਾਲ ਵੀ ਕਹਿੰਦੇ ਨੇ। ਹੁਣ ਲੁਧਿਆਣੇ ਤੋਂ ਆਮ ਆਦਮੀ ਪਾਰਟੀ ਦੇ ਮਤਲਬ ਕਿ ਜਿਹੜੇ ਉਮੀਦਵਾਰ ਨੇ ਉਹਨਾਂ 'ਚ ਇੱਕ ਰਾਜਾ ਇੱਕ ਪੱਪੀ, ਜਿਹੜੇ ਰਵਨੀਤ ਸਿੰਘ ਬਿੱਟੂ, ਬਿੱਟੂ ਦੇ ਸਾਹਮਣੇ ਪੱਪੀ ਤੇ ਰਾਜਾ ਖੜੇ ਨੇ। ਰਾਜਾ ਹੋਰਾਂ ਦਾ ਅਮਰਿੰਦਰ ਸਿੰਘ ਵੜਿੰਗ ਹੈ ਵੈਸੇ ਨਾਮ, ਪਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨਾਂ ਨਾਲ ਜਾਣੇ ਜਾਂਦੇ ਨੇ। ਸੋ ਪੱਪੀ ਪ੍ਰਾਸ਼ਰ, ਅਸ਼ੋਕ ਪ੍ਰਾਸ਼ਰ ਉਰਫ ਪੱਪੀ, ਸੋ ਪੱਪੀ ਪ੍ਰਾਸ਼ਰ ਦੇ ਨਾਂ ਨਾਲ ਹੀ ਨਾਂ ਚੱਲਦਾ ਉਹਨਾਂ ਦਾ। ਸੋ ਇਹ ਚਰਚਿਤ ਨੇ ਨਾਮ, ਇੱਦਾਂ ਹੀ ਪ੍ਰਮਾਣਿਤ ਨਾਮ ਨੇ। ਅੱਗੇ ਆਜੋ, ਜਲੰਧਰ ਚ ਆਜੋ। ਰਿੰਕੂ ਟਿੰਨੂ ਚੰਨੀ, ਰਿੰਕੂ ਸੁਸ਼ੀਲ ਰਿੰਕੂ, ਸੋ ਆਮ ਆਦਮੀ ਪਾਰਟੀ ਚ ਆਏ, ਕਾਂਗਰਸ ਚੋਂ ਐਮਪੀ ਬਣੇ, ਟਿਕਟ ਮਿਲ ਗਈ, ਭਾਜਪਾ ਚ ਸਣੇ ਟਿਕਟ ਚਲੇ ਗਏ, ਭਾਜਪਾ ਤੋਂ ਟਿਕਟ ਮਿਲ ਗਈ, ਪਰ ਅਗਲੇ ਪਹਿਚਾਣੇ ਭਾਈ ਰਿੰਕੂ ਦੇ ਨਾਂ ਨਾਲ ਜਾਂਦੇ ਨੇ, ਸੁਸ਼ੀਲ ਰਿੰਕੂ। ਪਵਨ ਕੁਮਾਰ ਟੀਨੂ, ਉਹਨਾਂ ਨੂੰ ਟੀਨੂ ਨਾਮ ਚੱਲਿਆ ਆਉਂਦਾ। ਬਹੁਜਨ ਸਮਾਜ ਪਾਰਟੀ ਤੋਂ ਰਾਜਨੀਤਿਕ ਸਫ਼ਰ ਸ਼ੁਰੂ ਕਰਕੇ ਅਕਾਲੀ ਦਲ ਚੋਂ ਹੋ ਕੇ ਹੁਣ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਲੋਕ ਸਭਾ ਦੇ। ਚਰਨਜੀਤ ਸਿੰਘ ਚੰਨੀ, ਚੰਨੀ ਨਾਮ ਪ੍ਰਮਾਣਿਤ ਹੈ, ਹੁਣ ਉਸ ਤੋਂ ਬਿਨਾਂ ਪਹਿਚਾਣ ਨਹੀਂ। ਖੁਦ ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ। ਸੋ ਹੁਣ ਚੰਨੀ ਦਾ ਆਪਣਾ ਮਸਲਾ ਹੈ ਕਿ ਹਾਂ ਜਲੰਧਰ ਤੋਂ ਖਾਸੀ ਪੇਚੀਦਗੀ ਹੈ, ਪਰ ਅਗਲੇ ਜੂਝ ਰਹੇ ਨੇ। ਸੋ ਜਲੰਧਰ ਸੀਟ ਦਾ ਦੇਖ ਲਓ, ਰਿੰਕੂ, ਟਿੰਨੂ, ਚੰਨੀ। ਚਲੋ ਅੱਗੇ ਆ ਜਾਓ, ਗਾਂਹ ਜੀ ਗੁਰਦਾਸਪੁਰ ਹਲਕਾ। ਗੁਰਦਾਸਪੁਰ ਹਲਕੇ ਦੇ ਵਿੱਚ ਦਿਨੇਸ਼ ਕੁਮਾਰ ਬੱਬੂ, ਬੱਬੂ ਹੋਰੀ ਪ੍ਰਮਾਣਿਤ ਨਾਂ ਜੀ, ਅਗਲੇ ਕਹਿੰਦੇ MLA ਰਹਿ ਲਏ ਭਾਜਪਾ ਵੱਲੋਂ, ਪਹਿਲੀ ਵਾਰ ਲੋਕ ਸਭਾ ਦੀ ਚੋਣ ਲੜ ਰਹੇ ਨੇ, ਪਰ ਨਾਮ ਚੱਲਦਾ ਭਾਈ, ਬੱਬੂ ਨਾਮ ਨਾਲੇ ਪਛਾਣੇ ਜਾਂਦੇ ਨੇ। ਸ਼ੈਰੀ ਕਲਸੀ, ਅਮਨ ਸ਼ੇਰ ਸਿੰਘ ਆਮ ਆਦਮੀ ਪਾਰਟੀ ਦੇ ਸ਼ੈਰੀ ਕਲਸੀ ਨਾਂ ਨਾਲੇ ਜਾਣੇ ਜਾਂਦੇ ਨੇ। ਕਾਂਗਰਸ ਦੇ ਸੁਖਜਿੰਦਰ ਸਿੰਘ ਰੰਧਾਵਾ, ਰੰਧਾਵੇ ਨੂੰ ਵੈਸੇ ਸੁੱਖੀ ਰੰਧਾਵਾ ਵੀ ਕਹਿੰਦੇ ਨੇ, ਸੋ ਸੁੱਖੀ ਨਾਮ ਵੀ ਚਰਚਾ 'ਚ ਹੈ। ਚਲੋ ਇੱਧਰ ਮੰਨਾ, ਖਡੂਰ ਸਾਹਿਬ ਹਲਕੇ ਤੋਂ ਭਾਜਪਾ ਦੇ ਉਮੀਦਵਾਰ ਹੈ ਮੰਨਾ ਹੋਰੀ, ਇਹਨਾਂ ਨੂੰ ਮੰਨਾ ਨਾਂ ਨਾਲ ਜਾਣਿਆ ਜਾਂਦਾ। ਮੀਤ ਹੇਅਰ ਨੂੰ ਮੀਤ ਦੇ ਨਾਂ ਨਾਲ, ਹੈ ਨਾ। ਸੋ ਇਸ ਤਰ੍ਹਾਂ ਮਤਲਬ ਕਿ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਕੈਬਨਿਟ ਮੰਤਰੀ ਨੇ ਗੁਰਮੀਤ ਸਿੰਘ ਮੀਤ ਹੇਅਰ, ਉਹਨਾਂ ਨੂੰ ਮੀਤ ਹੇਅਰ ਦੇ ਨਾਂ ਨਾਲ ਜਾਣਿਆ ਜਾਂਦਾ। ਉਧਰ ਗੁਰਪ੍ਰੀਤ ਸਿੰਘ ਜੀਪੀ ਦੇ ਨਾਂ ਨਾਲ, ਜੀਪੀ ਦੇ ਨਾਂ ਨਾਲ ਮਸ਼ਹੂਰ ਨੇ ਹੈਂ। ਸੋ ਇਸੇ ਤਰ੍ਹਾਂ ਫਿਰੋਜ਼ਪੁਰ ਤੋਂ ਉਮੀਦਵਾਰ ਕਾਕਾ ਬਰਾੜ, ਜਦ ਕਿ ਉਹ ਮਤਲਬ ਕਿ ਉਹ ਉਹਨਾਂ ਨੂੰ ਛੋਟੇ ਨਾਂ ਨਾਲ ਕਾਕਾ ਬਰਾੜ ਦੇ ਨਾਂ ਨਾਲੇ। ਚਲੋ ਜਦੋਂ ਕਿ ਗੁਰਪ੍ਰੀਤ ਸਿੰਘ ਹੈ ਪੂਰਾ ਨਾਂ ਉਹਨਾਂ ਦਾ, ਪਰ ਗੁਰਪ੍ਰੀਤ ਸਿੰਘ ਜੀਪੀ ਜਿਵੇਂ ਆਪਾਂ ਉਸੇ ਤਰ੍ਹਾਂ ਇੱਧਰ ਕਾਕਾ ਬਰਾੜ ਹੈ, ਜਦੋਂ ਕਿ ਉਹਨਾਂ ਦਾ ਨਾਂ ਜਗਦੀਪ ਸਿੰਘ ਹੈ, ਜਗਦੀਪ ਸਿੰਘ, ਪਰ ਕਾਕਾ ਬਰਾੜ ਦੇ ਨਾਂ ਨਾਲ ਮਸ਼ਹੂਰ ਨੇ ਹੈਂ। ਇਸੇ ਤਰ੍ਹਾਂ ਮਤਲਬ ਬਠਿੰਡਾ ਤੋਂ ਉਮੀਦਵਾਰ ਪੈਬੀ ਪੈਬੀ ਦੇ ਨਾਂ ਨਾਲ ਜੀਤਵਿੰਦਰ ਸਿੱਧੂ, ਜੀਤਵਿੰਦਰ ਸਿੱਧੂ ਨੂੰ ਕਹਿੰਦੇ ਉਹਨਾਂ ਦੇ ਬਹੁਤ ਨੇੜਲੇ ਮਿੱਤਰ ਪੈਬੀ ਕਹਿ ਕੇ ਬੁਲਾਉਂਦੇ ਨੇ। ਫਿਰੋਜ਼ਪੁਰ ਤੋਂ ਨਰਦੇਵ ਸਿੰਘ ਮਾਨ, ਬੋਬੀ ਮਾਨ ਦੇ ਨਾਂ ਨਾਲ। ਸੋ ਇਹ ਭਾਈ ਐਤਕੀਂ ਦੇਖਦੇ ਹਾਂ ਕਿਹੜਾ ਬਿੱਟੂ, ਕਿਹੜਾ ਬੱਬੂ, ਕਿਹੜਾ ਟੀਨੂ, ਕਿਹੜਾ ਰਾਜਾ, ਕਿਹੜਾ ਕਾਕਾ, ਕਿਹੜਾ ਚੰਨੀ, ਕਿਹੜਾ ਪੱਪੀ, ਕਿਹੜਾ ਰਿੰਕੂ, ਕਿਹੜਾ ਸੁੱਖੀ ਸੈਰੀ ਮੰਨਾ, ਕਿਹੜਾ ਦੇਖਦੇ ਹਾਂ ਜੀ ਅੱਜ 4 ਜੂਨ ਨੂੰ ਭਾਰਤ ਦੀ ਲੋਕ ਸਭਾ ਤੱਕ ਦਸਤਕ ਦਿੰਦਾ, ਪਰ ਇਹ ਨਾਮਾਂ ਦੇ ਨਾਲ ਮਸ਼ਹੂਰ ਬਹੁਤ ਨੇ। ਚਲੋ ਆਪਾਂ ਇਸੇ ਹਵਾਲੇ ਨਾਲ ਗੱਲ ਕਰ ਰਹੇ ਸੀ ਕਿ ਅੱਜ ਆਪਾਂ ਜਿਵੇਂ ਆਪਾਂ ਕਾਂਗਰਸੀ ਉਮੀਦਵਾਰਾਂ ਦੀ ਕੱਲ੍ਹ ਗੱਲ ਕੀਤੀ, ਅੱਜ ਆਪਾਂ ਭਾਜਪਾਈ ਉਮੀਦਵਾਰਾਂ ਦੀ ਵੀ ਗੱਲ ਕਰ ਲਈਏ। 4 ਦੂਜੇ ਦਲਾਂ ਤੋਂ ਲਿਆਂਦੇ, 3 ਬਾਹਰੀ ਮੰਨੇ ਜਾਂਦੇ ਨੇ, 2 ਨਵੇਂ ਚਿਹਰੇ ਨੇ, ਸੋ ਚੁਣੌਤੀਆਂ ਹੈਗੀਆਂ। ਮੈਂ ਜੇਕਰ ਗੱਲ ਸ਼ੁਰੂ ਕਰਾਂ ਪਟਿਆਲੇ ਤੋਂ ਪ੍ਰਨੀਤ ਕੌਰ, ਵਰਕਰ ਕਹਿੰਦੇ ਜੀ ਲੈ ਤਾਂ ਆਏ, ਹੁਣ ਸਿਰਫ ਇਸ ਲਈ ਕਿ ਅਮਰਿੰਦਰ ਸਿੰਘ ਦੀ ਘਰ ਵਾਲੀ ਹੈ, ਕਹਿੰਦੇ ਸਾਡਾ ਕੀ ਕਸੂਰ, ਭਾਜਪਾਈ ਵਰਕਰ ਇਸ ਗੱਲੋਂ ਔਖੇ ਨੇ। ਪ੍ਰਨੀਤ ਕੌਰ ਲਈ ਚੁਣੌਤੀ ਹੈ ਕਿ ਕਾਂਗਰਸ ਦੀ ਵੋਟ ਪਤਾ ਨਹੀਂ ਨਾਲ ਆਉਣੀ ਹੈ ਕਿ ਨਹੀਂ ਆਉਣੀ, ਤੇ ਭਾਜਪਾ ਵਾਲੀ ਪਤਾ ਨਹੀਂ ਪੈਣੀ ਹੈ ਕਿ ਨਹੀਂ ਪੈਣੀ, ਚੁਣੌਤੀ ਹੈ। ਹੁਸ਼ਿਆਰਪੁਰ ਬੇਸ਼ੱਕ ਆਪਣੇ ਕੈਡਰ ਚੋਂ ਵੋਟ ਦਿੱਤੀ, ਸੋਮ ਪ੍ਰਕਾਸ਼ ਦੀ ਧਰਮ ਪਤਨੀ ਨੂੰ ਟਿਕਟ ਦਿੱਤੀ, ਪਰ ਕਹਿੰਦੇ ਜੀ ਚੁਣੌਤੀ ਹੈ, ਕਿਉਂਕਿ ਵਿਜੇ ਸਾਂਪਲਾ ਹੋਰੀ ਤੇ ਕੁਝ ਹੋਰ ਧੜਾ ਨਾਰਾਜ਼ ਹੈ ਕਿ ਲਓ ਜੀ ਇਹ ਇੱਕੋ ਘਰ 'ਚ ਤੁਸੀਂ ਟਿਕਟਾਂ ਦੇਈ ਜਾਂਦੇ, ਚੁਣੌਤੀ ਹੈ ਬੀਬੀ ਲਈ। ਜਲੰਧਰ ਭਾਰਤੀ ਜਨਤਾ ਪਾਰਟੀ ਨੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਤੋੜ ਕੇ ਲਿਆਂਦਾ, ਸੁਸ਼ੀਲ ਰਿੰਕੂ। ਹੁਣ ਸੁਸ਼ੀਲ ਰਿੰਕੂ ਕਾਂਗਰਸ ਚੋਂ ਤੁਰੇ ਸੀ, ਅੱਧਾ ਕੁ ਕੈਡਰ ਕਾਂਗਰਸ ਨਾਲ ਰਹਿ ਗਿਆ ਹੋਊਗਾ, ਥੋੜਾ ਬਹੁਤ ਭਾਈ ਆਪ ਚ ਆ ਗਿਆ ਹੋਊਗਾ। ਆਪ ਚੋਂ ਐਮਪੀ ਬਣ ਗਏ, ਆਪ ਚੋਂ ਭਾਜਪਾ ਚ ਆ ਗਏ। ਕਾਂਗਰਸ ਵਾਲਾ ਪਤਾ ਨਹੀਂ ਨਾਲ ਰਿਹਾ ਕਿ ਨਹੀਂ ਰਿਹਾ, ਆਪ ਵਾਲਾ ਕਿੰਨਾ ਕੁ ਆਊਗਾ ਕਿ ਨਹੀਂ ਆਊਗਾ, ਭਾਜਪਾ ਵਾਲਾ ਨਾਲ ਤੁਰੂਗਾ ਕਿ ਨਹੀਂ ਤੁਰੂਗਾ ਪਤਾ ਨਹੀਂ। ਸੁਸ਼ੀਲ ਰਿੰਕੂ ਲਈ ਚੁਣੌਤੀ ਹੈ ਜਲੰਧਰ ਦੇ ਵਿੱਚ। ਅੰਮ੍ਰਿਤਸਰ ਕਹਿੰਦੇ ਜੀ ਅਧਿਕਾਰੀ ਲਿਆ ਕੇ ਬਿਠਾਤਾ ਸਾਡੇ ਸਿਰ ਤੇ ਤਾਂ। ਸੋ ਤਰਨਜੀਤ ਸੰਧੂ ਹੋਰੀ ਪੰਥਕ ਖੇਤਰ ਨਾਲ ਸੰਬੰਧ ਰੱਖਦੇ ਨੇ, ਉਸ ਪਰਿਵਾਰਾਂ ਚੋਂ ਆਉਂਦੇ ਨੇ, ਹੈਂ, ਵੱਡੇ ਅਧਿਕਾਰੀ ਨੇ, ਮੋਦੀ ਦੇ ਨੇੜਲੇ ਨੇ, ਇਸ ਲਈ ਕਹਿੰਦੇ ਖੁੱਲ੍ਹ ਕੇ ਵਿਰੋਧ ਨਹੀਂ ਕਰ ਰਹੀ ਭਾਜਪਾ ਕਿ ਭਾਈ ਜੈ ਸ਼ੰਕਰ ਔਰ ਨਰਿੰਦਰ ਮੋਦੀ ਦੇ ਖਾਸ ਚੋਂ ਨੇ। ਪਰ ਕਹਿੰਦੇ ਕਿ ਪਾਰਟੀ ਨੂੰ ਝਟਕਾ ਕਿ ਬਾਈ ਵਰਕਰਾਂ ਤਾਂ ਪੁੱਛੇ ਨਹੀਂ, ਅਸੀਂ ਦਰੀਆਂ ਚੁੱਕਣ ਨੂੰ ਹੈ। ਗੁਰਦਾਸਪੁਰ ਠੀਕ ਹੈ, ਦਿਨੇਸ਼ ਕੁਮਾਰ ਬੱਬੂ ਪਾਰਟੀ ਕੈਡਰ ਚੋਂ ਆਉਂਦੇ ਨੇ, ਪਹਿਲੀ ਵਾਰ ਲੋਕ ਸਭਾ ਚੋਣ ਲੜ ਰਹੇ ਨੇ, ਪਰ ਚੁਣੌਤੀ ਦਾ ਸਾਹਮਣਾ ਉਹਨਾਂ ਨੂੰ ਆਪਣੇ ਘਰ 'ਚ ਕਰਨਾ ਪੈ ਰਿਹਾ। ਕੁਝ ਤਰ੍ਹਾਂ ਅੰਦਰ ਖਾਤੇ ਲੱਤਾਂ ਖਿੱਚਣ ਲਈ ਕਾਹਲੀਆਂ ਨੇ। ਲੁਧਿਆਣਾ ਰਵਨੀਤ ਬਿੱਟੂ, ਅਗਲੇ ਕਹਿੰਦੇ ਮੌਜਾਂ ਲੁੱਟਦਾ ਰਿਹਾ, ਭਾਜਪਾ 'ਚ ਆ ਗਿਆ, ਹੁਣ ਕਾਂਗਰਸ 'ਚੋਂ ਇੰਨੀ ਵਾਰ ਉੱਥੇ ਬਣ ਲਿਆ, ਸਾਰਾ ਕੁਝ ਕਰ ਲਿਆ ਹੈ, ਤੇ ਹੁਣ ਭਾਰਤੀ ਜਨਤਾ ਪਾਰਟੀ ਅਗਲੇ ਕਹਿੰਦੇ ਅਸੀਂ ਕੀ ਕਰਨਾ, ਸਾਰੇ ਲੁਧਿਆਣਾ ਵਾਲੇ ਕਹਿੰਦੇ। ਹਾਂ, ਹੁਣ ਪਤਾ ਨਹੀਂ ਭਾਜਪਾ ਦੇ ਨਾਂ ਤੇ ਵੋਟ, ਸ਼ਹਿਰੀ ਵੋਟ ਹੈ ਬਾਈ, ਪੈ ਵੀ ਸਕਦੀ ਹੈ, ਹੈਂ, ਪ੍ਰਵਾਸੀ ਮਜ਼ਦੂਰਾਂ ਦੀ ਵੋਟ ਬਹੁਤ ਹੈ, ਵਪਾਰੀਆਂ ਦੀ ਵੋਟ ਬਹੁਤ ਹੈ, ਹੈਂ, ਰਾਮ ਮੰਦਿਰ ਵਾਲਾ ਫੈਕਟਰ ਕਿੰਨਾ ਕੰਮ ਕਰਦਾ, ਇਹ ਵੱਖਰੇ ਪਹਿਲੂ ਨੇ। ਪਰ ਰਵਨੀਤ ਬਿੱਟੂ ਦੇ ਲਈ ਭਾਜਪਾ ਵਰਕਰਾਂ ਦੇ ਹਵਾਲੇ ਨਾਲ, ਭਾਜਪਾ ਦੀ ਲੀਡਰਸ਼ਿਪ ਦੇ ਹਵਾਲੇ ਨਾਲ ਚੁਣੌਤੀ ਹੈਗੀ ਹੈ। ਫਰੀਦਕੋਟ ਕਹਿੰਦੇ ਜੀ ਹੰਸਰਾਜ ਹੰਸ, ਅਗਲੇ ਕਹਿੰਦੇ ਭਾਈ ਕਿੱਥੇ ਜਲੰਧਰ, ਕਿੱਥੇ ਦਿੱਲੀ ਤੇ ਕਿੱਥੇ ਫਰੀਦਕੋਟ ਭੇਜਤਾ। ਸਥਾਨਕ ਵਰਕਰ ਖੁਸ਼ ਨਹੀਂਗਾ। ਠੀਕ ਹੈ, ਪਹਿਲਾਂ ਕੋਟੇ 'ਚ ਨਹੀਂ ਆਉਂਦੀ ਸੀ, ਇਸ ਵਾਰ ਆ ਗਈ, ਤੇ ਪਰ ਇਹਦਾ ਮਤਲਬ ਕਹਿੰਦੇ ਹੰਸਰਾਜ ਲੜੂਗਾ ਫਿਰ ਇੱਥੇ ਇੰਨੀ ਦੇਰ ਅਸੀਂ ਜਿਹੜੇ ਅਕਾਲੀਆਂ ਦੇ ਨਾਲ ਝੋਲੀ ਚੱਕ ਕੇ ਫਿਰਦੇ ਰਹੇ, ਕਹਿੰਦੇ ਸਾਡਾ ਕੀ ਹੈ। ਉਹ ਤੋਂ ਬਾਅਦ ਬਠਿੰਡਾ, ਸਹੁਰਾ ਸਾਹਿਬ ਕਹਿੰਦੇ ਅਜੇ ਅਕਾਲੀਆਂ 'ਚ ਨੇ ਜੀ, ਬੀਬੀ ਭਾਜਪਾ 'ਚ ਹੈ ਜੀ, ਐਂ ਕਿਵੇਂ ਚੱਲੂਗਾ ਜੀ ਪਰਮਪਾਲ ਕੌਰ ਸਿੱਧੂ। ਸੋ ਬਠਿੰਡਾ ਦੇ ਵਿੱਚ ਚਾਹੇ ਅਕਾਲੀਆਂ 'ਚੋਂ ਆਏ ਹੋਏ ਪਹਿਲੇ ਲੀਡਰ ਸਰੂਪ ਸਿੰਘ ਸਿੰਗਲਾ ਵਰਗੇ ਹੋਣ, ਚਾਹੇ ਮਨਪ੍ਰੀਤ ਬਾਦਲ ਵਰਗੇ ਹੋਣ, ਹੈਂ, ਜਾਂ ਭਾਜਪਾ ਹੀ ਆਪਣਾ ਜਿਹੜਾ ਉਹਨਾਂ ਕੋਲ ਵਰਕਰ ਲੀਡਰਸ਼ਿਪ ਹੈਗੀ ਆ ਉਹ ਹੋਵੇ, ਸੋ ਕੀ ਉਹ ਪਰਮਪਾਲ ਸਿੱਧੂ ਨਾਲ ਤੁਰ ਰਹੀ ਹੈ ਜਾਂ ਨਹੀਂ, ਚੁਣੌਤੀਆਂ ਉਹਨਾਂ ਲਈ। ਖਡੂਰ ਸਾਹਿਬ ਹਲਕਾ, ਸੋ ਪਹਿਲੀ ਵਾਰ ਭਾਜਪਾ ਇੱਥੇ ਵੀ ਮੈਦਾਨ 'ਚ ਆਈ ਆ, ਸੋ ਮੰਨਾ ਹੋਰਾਂ ਨੂੰ ਟਿਕਟ ਆ, ਸੋ ਪਰ ਮੰਨਾ ਹੋਰਾਂ ਲਈ ਚੁਣੌਤੀ ਆ। ਸੋ ਇਸ ਲਈ ਚਾਹੇ ਪਰਨੀਤ ਬਾਹਰੋਂ ਲਿਆਂਦੀ, ਬਿੱਟੂ ਬਾਹਰੋਂ ਲਿਆਂਦਾ, ਹੈਂ, ਰਿੰਕੂ ਬਾਹਰੋਂ ਲਿਆਂਦਾ, ਹੈਂ, ਪਰਮਪਾਲ ਸਿੱਧੂ ਬਾਹਰੋਂ ਲਿਆਂਦੀ, ਹੈਂ, ਉਹ ਪਾਰਟੀਆਂ ਬਦਲ ਕੇ ਲਿਆਂਦੇ, ਜਾਂ ਇਹ ਦਲ ਬਦਲੂ ਨੇ, ਜਾਂ ਤਰਨਜੀਤ ਸੰਧੂ ਹੋਰੀ, ਹੰਸਰਾਜ ਹੰਸ ਹੋਰੀ, ਹੈ ਨਾ, ਪਰਮਪਾਲ ਸਿੱਧੂ ਹੋਰਾਂ ਦੇ ਹਵਾਲੇ ਨਾਲ ਜੇ ਆਪਾਂ ਗੱਲ ਕਰੀਏ ਤਾਂ ਇਹ ਉਹ ਨੇ ਜਿਹੜੇ ਜਿਵੇਂ ਪੈਰਾਸ਼ੂਟੀ ਉਮੀਦਵਾਰ ਵੀ ਆਪਾਂ ਕਹਿ ਲਈਏ, ਜਾਂ ਇਹ ਕਹਿ ਲਈਏ ਕਿ ਪਾਰਟੀ ਕੈਡਰ ਨਾਲ ਸਿੱਧੇ ਨਹੀਂ ਸੀ, ਉਹ ਲਿਆਂਦੇ।
ਹੈਂ, ਤੇ ਇੱਧਰ ਜਿਹੜੇ ਪਾਰਟੀ ਦੇ ਆਪਣੇ ਨੇ ਮੰਨਾ ਤੇ ਬੱਬੂ, ਉਹ ਵੀ ਨੇ। ਸੋ ਇਹ ਸਾਰਿਆਂ ਦੇ ਦਰਮਿਆਨ ਵੀ ਇਹ ਪਹਿਲੂ ਖੜਾ ਕਿ ਚੁਣੌਤੀ ਹੈ। ਚਲੋ, ਇਹਨਾਂ ਚੁਣੌਤੀਆਂ ਦੇ ਨਾਲ ਨਾਲ ਜਾਂਦੇ ਜਾਂਦੇ ਦੋ ਖਬਰਾਂ ਤੇ ਗੌਰ ਕਰ ਲਈਏ। ਇੱਕ ਤਾਂ ਹੈ ਜੀ, ਮਨੀਸ਼ ਸਿਸੋਦੀਆ ਦੇ ਲਈ ਜ਼ਮਾਨਤ ਦੀ ਜਦੋਂ ਰਾਹ ਬੰਦ ਹੁੰਦੇ ਦਿਖੇ ਤਾਂ ਉਹਨਾਂ ਦੇ ਵਕੀਲਾਂ ਨੇ ਦਿੱਲੀ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ। ਮਨੀਸ਼ ਸਿਸੋਦੀਆ ਹੋਰੀ 26 ਫਰਵਰੀ 2023 ਤੋਂ ਗ੍ਰਿਫਤਾਰ ਨੇ। ਸੀਬੀਆਈ ਤੇ ਈਡੀ ਦੇ ਮਾਮਲਿਆਂ 'ਚ ਜ਼ਮਾਨਤ ਦੇ ਲਈ ਚਾਰਾਜੋਈ ਕਰ ਰਹੇ ਸੀ। ਟਰਾਇਲ ਕੋਰਟ ਵੱਲੋਂ, ਟਰਾਇਲ ਕੋਰਟ ਦੇ ਫੈਸਲੇ ਨੂੰ ਚੁਣੌਤੀ ਦੇਣ ਦੇ ਲਈ ਹੁਣ ਉਹਨਾਂ ਨੇ ਅਗਲਾ ਰੁਖ ਅਖਤਿਆਰ ਕੀਤਾ। ਸੋ ਦੇਖਦੇ ਹਾਂ ਉਹਨਾਂ ਨੂੰ ਰਾਹਤ ਮਿਲਦੀ ਹੈ ਕਿ ਨਹੀਂ। ਪਹੁੰਚ ਗਏ ਨੇ ਹਾਈ ਕੋਰਟ। ਹਾਈ ਕੋਰਟ ਨੇ ਕਿਹਾ ਕਿ ਠੀਕ ਹੈ, ਸਾਨੂੰ ਪੜ੍ਹਨ ਨੂੰ, ਸਮਝਣ ਨੂੰ ਟਾਈਮ ਦਿਓ, ਸ਼ੁੱਕਰਵਾਰ ਨੂੰ ਕਰਾਂਗੇ ਇਸ ਮਸਲੇ ਦੀ ਸੁਣਵਾਈ। ਸੋ ਦੇਖਦੇ ਹਾਂ ਕਿ ਮਨੀਸ਼ ਸਿਸੋਦੀਆ ਦੇ ਲਈ ਸਾਲ ਤੋਂ ਉੱਪਰ ਹੋ ਗਿਆ ਤਿਹਾੜ ਜੇਲ੍ਹ ਦੇ ਵਿੱਚ, ਰਾਹਤ ਮਿਲਦੀ ਹੈ ਜਾਂ ਨਹੀਂ। ਇੱਧਰ ਪੰਜਾਬ 'ਚ 1 ਜੂਨ ਨੂੰ ਵੋਟਾਂ ਪੈਣੀਆਂ ਤੇ ਚੋਣ ਕਮਿਸ਼ਨ ਨੇ ਕਿਹਾ ਜੀ ਘਰ ਘਰ ਸੱਦਾ ਭੇਜਾਂਗੇ। ਜ਼ਿਲ੍ਹਾ ਅਧਿਕਾਰੀਆਂ ਨੂੰ, ਡੀਸੀਆਂ ਨੂੰ ਬਕਾਇਦਾ ਹਦਾਇਤ ਹੋ ਗਈ ਹੈ ਕਿ ਹਰ ਘਰ ਦੇ ਅੰਦਰ ਵੋਟਰਾਂ ਦੇ ਲਈ ਸੱਦਾ ਪੱਤਰ ਪਹੁੰਚਣਾ ਜ਼ਰੂਰੀ ਹੈ ਤੇ ਉਹ ਸੱਦਾ ਪੱਤਰ ਦੇ ਉੱਤੇ QR code ਹੋਊਗਾ, ਤੁਸੀਂ ਉਹਨੂੰ ਸਕੈਨ ਕਰਕੇ ਆਪਣਾ ਪੋਲਿੰਗ ਸਟੇਸ਼ਨ, ਪੋਲਿੰਗ ਬੂਥ ਦੇਖ ਸਕਦੇ ਹੋ। ਸੋ ਇਹ ਕੁਝ ਨਿਵੇਕਲੀਆਂ ਪਹਿਲ ਕਦਮੀਆਂ ਨੇ। ਸੋ ਇਸ ਲਈ ਅਸੀਂ ਇਸ ਪਹਿਲੂ ਤੇ ਖਬਰਾਂ ਲੈ ਕੇ ਹਾਜ਼ਰ ਸੀ। ਤੁਸੀਂ ਵੇਖਦੇ ਰਹੋ global punjab tv. ਬਹੁਤ ਬਹੁਤ ਸ਼ੁਕਰੀਆ।